ਕਰੈਨ ਲੈ ਕੇ ਆਏ। ਨਹੀਂ ਕਰਨਾ ਚਾਹੀਦਾ ਯਾਰ।
ਇਸ ਕਰਕੇ ਆਉਂਦਾ ਪਿਆ ਵੀ ਅਣਗਹਿਲੀ ਕਿੱਡੀ ਵੱਡੀ।
ਉਹ ਦੇਖਿਆ ਉੱਤੇ ਤਾਰ ਵੀ ਆ।
ਤਾਂ ਹੀ ਮੈਨੂੰ ਬੁਲਾਉਂਦੇ ਸੀ, ਮੈਨੂੰ ਲੱਗਦਾ ਵੀ ਇਹਨੂੰ ਕਹਿ ਦਈਏ।
ਨਹੀਂ, ਆਪਾਂ ਤਾਂ
ਕੋਈ ਨੁਕਸਾਨਿਆ ਤਾਂ ਨਹੀਂ ਗਿਆ?
ਅੱਛਾ,
ਠੀਕ ਆ। ਇਹ ਹੋਇਆ ਓਵਰਟੇਕ ਕਰਨ ਵੇਲੇ ਹੀ ਹੋਇਆ?
ਓਵਰਟੇਕ ਕਰਿਆ ਤੇ ਇਹ ਮੁੰਡੇ ਡਰ ਗਏ।
ਕਰਦਾ ਰਿਹਾ ਕਾਫੀ ਅੱਧਾ ਕਿਲੋਮੀਟਰ
ਇਹ ਟਰਾਲੀਆਂ ਦਾ ਕੋਈ ਰੇਸ ਲਗਾ ਰਹੇ ਸੀ ਜਾਂ ਕੀ ਮਾਮਲਾ ਸੀ?
ਨਹੀਂ ਨਹੀਂ, ਰੇਸ ਨਹੀਂ ਜਾ ਰਹੇ ਸੀ, ਉਹਨੇ ਓਵਰਟੇਕ ਕਰਿਆ, ਮੁੰਡਾ ਡਰ ਗਿਆ, ਘਾਬਰ ਕੇ ਟਰੈਕਟਰ ਥੱਲੇ ਸਿੱਟ ਨਹੀਂ ਨਹੀਂ, ਵੈਸੇ ਹੀ ਉਹਨੇ ਬਚਾਅ ਕਰਿਆ ਨਾ, ਬਚਾਅ ਕਰ ਲਿਆ।
ਇਹ ਨਵਾਂ ਡਰਾਈਵਰ ਸੀ ਮੁੰਡਾ? ਅੱਛਾ।
ਕਿੰਨੀ ਕੁ ਉਮਰ ਦਾ ਸੀਗਾ ਇਹ ਮੁੰਡਾ?
ਕਿਹੜਾ ਮੁੰਡਾ?
ਜਿਹੜਾ ਚਲਾਉਂਦਾ ਸੀ।
ਆਪਣਾ ਮੁੰਡਾ ਦਾ ਹੋਣਾ 22 23 ਸਾਲ ਦਾ, ਆਪਣਾ ਮੁੰਡਾ ਨਹੀਂ ਇਹਦਾ, ਆਪਣਾ ਮੁੰਡਾ ਦਾ 22 23 ਸਾਲ ਦਾ।
22 23 ਸਾਲ ਦਾ।
ਨਹੀਂ ਨਹੀਂ, ਉਹ ਦੱਸਦਾ 18 19 ਸਾਲ ਦਾ ਲਾਇਸੈਂਸ ਬਣਿਆ।
ਕਰਕੇ ਬਹੁਤ ਬਚਾਅ ਹੋ ਗਿਆ।
ਹੂੰ ਹੂੰ ਇਹ
ਨਹੀਂ, ਟਰਾਲੀਆਂ ਪਲਟ ਜਾਣੀਆਂ, ਘੁੰਮ ਜਾਣੀਆਂ।
ਹਾਂਜੀ ਹਾਂਜੀ, ਹਾਂ, ਪਪੂਲੇ ਦਾ ਕਰਕੇ ਬਚਾਅ ਹੋ ਗਿਆ।
ਤਾਂ ਤੁਹਾਡੇ ਪਾਪੂਲਰ ਨੇ ਰੋਕ ਲਈ ਟਰਾਲੀ, ਇਹ ਪਲਟ ਜਾਣੀ ਸੀ, ਨਹੀਂ ਤਾਂ ਇੱਕ ਇੱਧਰੋਂ ਰੁਕ ਗਈ, ਇੱਕ ਇੱਧਰੋਂ ਰੁਕ ਗਈ, ਇੱਕ ਆਹ ਰੁਕ ਗਈ।
ਜੇ ਪਪੂਲੇ ਦਾ ਬਚਾਅ ਨਾ ਹੁੰਦਾ ਜੀ, ਇਹਦੇ ਖੁੱਡਿਆਂ ਕੋ ਸਾਰੇ ਬੰਦੇ ਹੋੜੋ ਬਦਲਦੇ। ਇੱਕ ਸ਼ੁਕਰ ਕਰੋ ਗੱਡੀ ਆਹ ਟਾਇਰ ਦੇ ਥੱਲੇ, ਟਾਇਰ ਤੇ ਲੱਤ ਆ ਗਈ, ਚੱਕ ਕੇ ਗੱਡੀ ਲੱਤ, ਉਹ ਟਾਇਰ ਦੇ ਥੱਲੇ ਲੱਤ
ਇੱਕ ਬੰਦਾ ਲੱਤ ਥੱਲੇ ਤੋਂ ਕੱਢੀ ਆ ਟਾਇਰ ਦੇ, ਉਹ
ਕਿਵੇਂ
ਕੱਢੀ ਇਹਦੇ, ਉਹ ਟਾਇਰ ਦਾ ਮਿੱਟੀ ਪੱਟੀ, ਮਿੱਟੀ ਪੱਟ
ਇੱਕ ਬੰਦੇ ਟਾਇਰ ਦੇ ਥੱਲੇ ਲੱਤ ਕੱਢੀ ਆ,
ਟਾਇਰ ਥੱਲੋਂ
ਕੇ, ਆਹ ਮਿੱਟੀ ਪੱਟ ਕੇ ਅਸੀਂ ਟਾਇਰ ਦੇ ਥੱਲੋਂ ਉਹਦੇ ਲੱਤ ਕੱਢੀ ਉਹਦੀ, ਨਹੀਂ ਲੱਤ ਨਿਕਲਦੀ ਨਹੀਂ ਸੀ।
ਟਾਇਰ ਦੇ ਥੱਲੇ ਲੱਤ ਕੱਢੀ ਆ ਜੀ।
10 ਬੰਦਿਆਂ ਨੇ ਟਾਇਰ ਚੱਕਿਆ ਉਹ।
ਫ੍ਰੈਕਚਰ ਤਾਂ ਨਹੀਂ ਹੋਈ ਕਿਤੋਂ?
ਨਹੀਂ, ਬਚਾਅ ਹੋ ਗਿਆ ਉਹਦਾ, ਬਚਾਅ ਹੋ ਗਿਆ।
ਕੋਈ ਜਾਨੀ ਬਚਾਅ ਹੋ ਗਿਆ ਕੋਈ ਜਾਨੀ?
ਹਾਂ, ਉਹਦਾ ਲੱਤ ਬਚਾਅ ਹੋ ਗਈ। ਸਾਡੇ ਇੱਕ ਜਿਹੜਾ ਮੁੰਡੇ ਤੇ ਸੀਗੇ, ਉਹਦੇ ਕਿੱਲ ਬਚਾ ਹੱਥ ਜਾ ਨਿਕਲਿਆ, 2 ਇੰਚੀ ਤੇ ਕਿੱਲ ਜਾ ਵੜਿਆ।
ਇਹ ਕਿੰਨੀ ਕੁ ਸੰਗਤ ਬੈਠੀ ਸੀ?
ਉਹ ਲੈ ਕੇ ਹਸਪਤਾਲ ਲੈ ਕੇ ਚੱਕ ਕੇ।
ਕਿੰਨੀ ਕੁ ਸੰਗਤ ਬੈਠੀ ਸੀ?
ਸੰਗਤ ਉਹਦੇ ਵਿੱਚ 40-50 ਬੰਦੇ, ਇਹਦੇ ਵਿੱਚ ਵੀ ਹੈਗੇ ਇੰਨੇ 40-50
ਅੱਛਾ, ਇਹਦੇ ਵਿੱਚ।
ਨਹੀਂ, 30 35 ਹੋਣੇ
ਕਿੰਨੇ 40-50 ਕੇ ਇਹਦੇ ਵਿੱਚ ਸੀਗੇ, 40-50 ਉਹਦੇ ਵਿੱਚ ਸੀਗੇ।
ਅੱਛਾ, ਅਜੇ ਜਾਣਾ ਸੀ ਫਤਿਹਗੜ੍ਹ ਸਾਹਿਬ?
ਹਾਂਜੀ, ਫਤਿਹਗੜ੍ਹ ਸਾਹਿਬ ਜਾ ਰਹੇ ਆ ਹਲੇ, ਹਲੇ ਆ ਰਹੇ।
ਜਾ ਰਹੇ ਜਾ ਰਹੇ ਜਾ ਰਹੇ।
ਟਰਾਲੀ ਉਹ ਵੀ ਖੱਟੀ ਇਕੱਠੀ ਤੁਰੀ, ਇਹ ਵੀ ਇਕੱਠੇ ਤੁਰੀਆਂ।
ਹੁਣ ਫਿਰ ਹੁਣ ਜਾਣ ਦਾ ਪਲਾਨ ਹੈ?
ਦੇਖਦੇ ਆ ਜੀ, ਹੁਣ ਆਹ ਜਾਣ ਦਾ ਪਲਾਨ ਤਾਂ ਰਿਹਾ ਹੀ ਨਹੀਂ ਹੈਗਾ। ਮਾਲਕ ਮਾਲਕ ਦੀ ਸੱਟਾਂ ਜ਼ਿਆਦਾ
ਸੱਟਾਂ ਕਿੰਨੀਆਂ ਕੁ ਲੱਗੀਆਂ ਜੀ?
ਆਰਾਮ ਨਾਲ ਜਾਓ।
3.5 4 ਫੁੱਟ ਦੇ।
ਜਿਹੜਾ ਬੰਦਾ ਗੱਡੀ ਚਲਾਉਂਦਾ ਸਿੰਸੀਅਰ ਬੰਦੇ ਨੂੰ ਡਰਾਈਵਰ ਬਣਾਓ ਜੀ।
ਮੈਂ ਕਿਹਾ ਜੀ ਡਰਾਈਵਰ ਤਾਂ ਮੁੰਡੇ ਕੋਲ ਜਾ, ਡਰਾਈਵਰ ਡਾੜਕ ਦੇ ਮੁੰਡਾ, ਉਹ ਡਰਾਈਵਰ ਸੀਗਾ, ਉਹ ਇਦਾਂ ਦਾ ਨਹੀਂ ਹੈਗਾ, ਕੱਚਾ ਨਹੀਂ ਸੀਗਾ ਮੁੰਡਾ, ਠੀਕ ਸੀਗਾ ਉਹ।
ਭਾਜੀ ਇੱਧਰ ਵੀ ਮੁੰਡੇ ਪੱਕੇ ਸੀਗੇ, ਉਹ ਮੁੰਡੇ ਦੀ ਗਲਤੀ ਸਾਰੀ, ਉਹਨਾਂ ਮੋਰੇ ਓਵਰਟੇਕ ਕਰਤਾ।
ਅੱਗੇ
ਹੂੰ ਹੂੰ
ਉਹ ਤਾਂ ਕ੍ਰਾਸ ਕਰਨ ਲੱਗੇ ਨਾ, ਸੰਭਲਿਆ ਨਹੀਂ।
ਟਰੈਲੀ ਟਰੈਕਟਰ ਉਹੀ ਚਲਾਉਂਦਾ ਵਾ, ਉਹ ਨਹੀਂ ਹੈਗਾ। ਟਰੈਲੀ ਵੀ ਟਰੈਕਟਰ ਉਹਦੇ ਕੋਲ, ਬਲਾਰੋ ਗੱਡੀ ਆ, ਉਹ ਟਰੈਕਟਰ ਵੀ ਆ, ਸਭ ਕੁਝ ਚੱਲਦਾ, ਉਹੀ ਚਲਾਉਂਦਾ।
ਇਹ ਹਾਦਸਾ ਕਿਵੇਂ ਵਾਪਰਿਆ? ਇਹ ਕਿਵੇਂ ਵਾਪਰਿਆ ਹਾਦਸਾ?
ਹਾਂਜੀ, ਹਾਦਸਾ ਜੀ ਹੁਣ ਪਾਸ ਕਰ ਰਿਹਾ ਸੀਗਾ ਇਹ ਪਾਸ ਕਰਦਾ ਸੀਗਾ, ਪਾਸ ਕਰਦੇ ਨੂੰ ਹੋ ਗਿਆ ਕੰਮ। ਪਾਸ ਗਿਆ, ਇਹ ਕਹਿੰਦਾ ਮੈਂ ਭਜਾ ਕੇ ਮੋਰੇ ਕੱਢ ਦਵਾਂ, ਉਹ ਕਹਿੰਦਾ ਮੈਂ ਪਾਸ ਕਰਨ ਲੱਗੇ
ਨਹੀਂ, ਇਹ ਗੱਲ ਨਹੀਂ ਹੋਈ ਭਾਜੀ, ਇਹ
ਜਿਨ੍ਹਾਂ ਦਾ
ਅੱਧੀ ਹੋਇਆ, ਪਾਸ ਹੀ ਹੋਇਆ।
ਗੱਲ ਤਾਂ ਨਹੀਂ ਹੋਈ। ਇਹ ਮੈਂ ਕੱਢਦਾ, ਸਾਡਾ ਟਰੈਕਟਰ ਤਾਂ ਆਲਰੇਡੀ ਪਹਿਲਾਂ ਹੀ ਮੋਰੇ ਸੀਗਾ ਹਨਾ।
ਪਤਾ ਲੱਗ ਰਿਹਾ ਟਰਾਲੀ ਦਾ ਮੋਹਰੇ ਇਹ ਪਾਸ ਹੋਇਆ ਉਹ ਉਹ ਪਾਸ ਕਰਨ ਲੱਗਾ।
ਹੁਣ ਨਹੀਂ ਨਹੀਂ, ਨਜਾਇਜ਼ ਨਹੀਂ, ਇਹ ਗੱਲ ਕੋ ਉਹੀ ਭਜਾ ਲੂਗਾ, ਭਜਾਣਾ ਗੱਲ ਨਹੀਂ ਹੋਈ।
ਓਵਰ ਪਾਸ ਕਰ ਰਿਹਾ, ਪਾਸ ਕਰ ਦੇਣਾ ਇਹਨਾਂ ਇਹ ਨਹੀਂ ਦੇਖਿਆ ਅੱਗੇ ਟਰੈਕਟਰ ਆ ਰਿਹਾ, ਟਰੈਲੀ ਆ ਰਹੀ ਆ, ਠੀਕ ਆ।
ਗੱਲ ਜਿਹੜੀ ਹੋਈ ਆ, ਇਹ ਟਰੈਕਟਰ ਜਿੱਦਾਂ ਜਾ ਰਿਹਾ ਉੱਥੇ ਜਾ ਰਿਹਾ, ਉਹ
ਪਾਸ
ਇਹਨਾਂ ਪਾਸ ਕੀਤਾ
ਭਜਾ ਕੇ ਕੱਢ ਲੱਗੇ।
ਹੋਇਆ ਹੋਇਆ ਤਾਂ ਪਾਸ ਨਾਲੇ ਆ।
ਕੋਈ ਗੱਲ ਨਹੀਂ, ਕੋਈ ਇੱਕ ਮਿੰਟ ਬ੍ਰਦਰ, ਕੋਈ ਬਚਾਅ ਹੋ ਗਿਆ
ਤਿੰਨ ਚਾਰ ਵਾਰੀ ਉਹਦਾ ਟਰੈਕਟਰ ਘੁੰਮਿਆ।
ਹਾਂਜੀ ਹਾਂਜੀ, ਬੱਚਾ।
ਸਾਰਿਆਂ ਦਾ।
ਮੇਰਾ ਨਾਮ ਸੁਖਮੰਦਰ ਸਿੰਘ, ਢੋਂਡਵਾਲ ਤੋਂ ਟਰੈਕਟਰ ਆ ਰਿਹਾ ਸੀਗਾ ਇਹ, ਤੇ ਯਾਤਰਾ ਜਾ ਰਹੀ ਫਤਿਹਗੜ੍ਹ ਸਾਹਿਬ, ਤੇ ਉਹ ਟਰੈਕਟਰ ਵਾਲੇ ਦੇ ਪਿੱਛੋਂ ਸਾਡੇ ਨਾਲ ਗੜੀ ਫਾਜ਼ਿਲ ਪਿੰਡ ਤੋਂ, ਤੇ ਉਹ ਇਹ ਟਰੈਕਟਰ ਜਾਂਦਾ ਪਿਆ ਰੋਡ ਤੇ, ਉਹ ਕ੍ਰੋਸ ਕਰਨ ਲੱਗੇ ਨੇ, ਮੂਹਰੇ ਕੱਟ, ਉਹ ਤੋਂ ਸੰਭਲਿਆ ਨਹੀਂ, ਕੱਟ ਵੱਜ ਗਿਆ ਮੂਹਰੇ, ਤੇ ਉਹਦੀ ਜਿਹੜੀ ਟਰੈਲੀ ਸੀ ਉਹ ਟਰੈਲੀ ਸਿੱਧੀ ਟਰੈਕਟਰ 'ਚ ਵੱਜੀ ਆ ਕੇ, ਉਹਦੇ ਕਾਰਨ ਬਚਾਅ ਹੋ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ ਜੀ। ਅੱਛਾ ਜੀ।
ਫਿਰ ਵੀ ਆਪ ਬੁਰਾ ਨਾ ਕਰਕੇ ਬਚਾਅ ਹੋ ਗਿਆ। ਸੱਟਾਂ ਕਾਫੀ ਲੱਗੀਆਂ ਵਿੱਚ ਮੁੰਡੇ ਦੇ, ਪਰ ਬਚਾਅ ਫਿਰ ਵੀ ਜ਼ਿਆਦਾ ਡੂੰਘੀਆਂ ਸੱਟਾਂ ਨਹੀਂ ਲੱਗੀਆਂ। ਤੇ ਗਲਤੀ ਸਾਰੀ ਉਹ ਟਰੈਕਟਰ ਵਾਲੇ ਦੇ, ਮੂਹਰੇ ਕੱਟ ਵੱਜ ਗਿਆ ਉਹ।
ਸਾਰੇ ਜਿਹੜਾ ਮੂਹਰੇ ਟਰੈਕਟਰ ਉਹਦੀ?
ਹਾਂਜੀ, ਉਹ ਤੋਂ ਕੱਟ ਵੱਜ ਗਿਆ। ਪਹਿਲਾਂ ਮੂਹਰੇ ਨਹੀਂ ਸੀ, ਉਹ ਪਿੱਛੇ ਸੀ। ਉਹ ਅੱਗੇ ਕ੍ਰੋਸ ਕਰਨ ਲੱਗਾ, ਉਹ ਕਰਨ ਲੱਗਾ ਤੇ ਮੂਹਰੇ ਗੱਡੀ ਆ ਗਈ, ਉਹ ਤੋਂ ਇੱਕ ਸੰਭਲਿਆ ਨਹੀਂ।
ਅੱਛਾ, ਉਹ ਪਿੱਛੇ ਸੀ। ਅੱਛਾ, ਉਹ ਤੋਂ ਸੰਭਲਿਆ ਨਹੀਂ।
ਮੁੰਡਾ ਵੀ ਹਜੇ 15-16 ਸਾਲ ਦਾ ਹੀ ਹੈ ਮੁੰਡਾ, 15-16 ਸਾਲ ਦਾ ਮੁੰਡਾ ਜੀ।
ਹਾਂਜੀ, ਤੇ ਮੂਹਰੇ ਉਹਨੇ ਟਰੈਕਟਰ ਘੁਮਾਤਾ, ਤੇ ਮੁੰਡਾ ਵੀ ਹਲਕੀ ਉਮਰ ਦਾ ਸੀਗਾ, ਤੇ ਉਹ ਤੋਂ ਟਰੈਕਟਰ ਨਹੀਂ ਸੰਭਲਿਆ ਗਿਆ।
ਨਾਬਾਲਗ ਸੀ ਮੁੰਡਾ?
ਨਹੀਂ, ਨਾਬਾਲਗ ਤਾਂ ਨਹੀਂ, ਸਹੀ ਹੋਣਾ 18-20 ਸਾਲ ਦੀ ਉਮਰ ਦਾ ਹੋਏਗੀ, ਪਰ ਫਿਰ ਵੀ ਚਲੋ ਕਹਿੰਦਾ ਮਤਲਬ ਵੀ ਨਹੀਂ ਸੰਭਲਿਆ, ਘਬਰਾ ਗਿਆ ਜਿੱਦਾਂ ਲਾ ਲਓ ਇੱਕ।
ਹੂੰ
ਬਾਕੀ ਫਿਰ ਵੀ ਚਲੋ ਮਾਲਕ ਦੀ ਕਿਰਪਾ,
ਬਚਾਅ ਹੋ ਗਿਆ।
ਬਚਾਅ ਹੋ ਗਿਆ, ਇੰਨਾ ਵੀ ਸਾਡਾ ਕਿਹੜਾ ਕੋਈ
ਬਚਾਅ ਹੋ ਗਿਆ।
ਤੁਹਾਡੇ ਕਿਸੇ ਸੰਗਤ ਦੇ ਸੱਟ ਕੋਈ ਲੱਗੀ?
ਬੈਰ ਆ।
ਉਹ ਨੋਰਮਲ ਸੱਟਾਂ ਕੋਈ ਮਾੜੇ ਮੋਟੇ ਤਿੰਨ ਚਾਰ ਜਣ ਦੇ ਲੱਗ ਗਈ।
ਅੱਛਾ, ਉਹ ਕਿੱਥੇ, ਉਹਨਾਂ ਨੂੰ ਭੇਜ ਦਿੱਤਾ?
ਹਾਂਜੀ, ਇਹ ਨਾਲ ਦੀ ਹਸਪੀਟਲ ਤੇ ਮਾੜਾ ਮੋਟਾ ਵੀ ਹਾਂ।
ਅੱਛਾ।